ਕਰਨਾ ਹਲੇ।
ਹੋਇਆ ਹੱਲ ਬਾਬਾ ਪਾਣੀ ਦਾ ਇੱਧਰ ਕਿ ਨਹੀਂ?
ਕੋਈ ਨਹੀਂ ਬਈ, ਆਹ ਦੇਖ ਲਾ, ਆਹ ਦੇਖ ਲਓ ਜੀ, ਹਲੇ ਵੀ ਕੱਲ ਵੀਡੀਓ ਪਾਈ ਸੀ ਤੇ ਕੱਲ ਦੇਖ ਲਓ ਕੀ ਹਾਲ ਸੀਗਾ ਪਾਣੀ ਦਾ, ਤੇ ਆਹ ਦੇਖ ਲਓ ਵੀ ਅੱਜ ਵੀ ਜਿੱਥੋਂ ਤੱਕ ਨਿਗਾਹ ਜਾਂਦੀ ਹੈ ਨਾ, ਪਾਣੀ ਪਾਣੀ ਆ। ਦੇਖ ਲਓ ਤੁਸੀਂ, ਲੋਕਾਂ ਦੇ ਟਰੈਕਟਰ ਵੀ ਖੇਤਾਂ 'ਚ ਹੀ ਖੜੇ ਆ ਉਵੇਂ ਹੀ, ਤੇ ਝੋਨਾ ਵੀ ਗਲ ਗਿਆ, ਸਮੈਲ ਆਉਣ ਲੱਗ ਗਈ ਝੋਨੇ ਦੀ ਵੀ, ਬੂਟੇ ਗਲ ਕੇ ਤੇ ਸਮੈਲ ਆਉਣ ਲੱਗ ਗਈ ਆ। ਦੇਖ ਲਓ ਤੁਸੀਂ, ਆ ਸਾਰਾ ਇਹ ਬੁੱਟਰ ਦਾ ਹਾਲ ਆ, ਧੂੜਕੋਟ ਬੁੱਟਰ ਸਾਰੇ ਇਹ ਪਾਣੀ ਨਾ ਦੂਰੋਂ ਦੂਰੋਂ ਉਧਰੋਂ ਤਖਾਨ ਵੱਧ ਤੋਂ ਅੱਗਿਓਂ ਗਾਂਹ ਸਾਰਾ ਪਾਣੀ ਇੱਧਰ ਹੀ ਤੁਰਿਆ ਆਉਂਦਾ। ਤੇ ਆਹ ਦੇਖ ਲਓ ਰੋਡ ਦੇ ਨਾਲ ਲੱਗਿਆ ਹੋਇਆ, ਆਹ ਰੋਡ ਦੀ ਬੰਨੀ ਆ ਦੇਖ ਲਓ, ਤੇ ਰੋਡ ਦੇ ਨਾਲ ਲੱਗਿਆ ਹੋਇਆ ਦੇਖ ਲਓ ਪਾਣੀ। ਤੇ ਵਾਹਣ ਦੇਖ ਲਓ, ਜਿਹੜੇ ਛੇ ਸੱਤ ਫੁੱਟ ਡੂੰਘੇ ਵਾਹਣ ਸੀ ਨਾ ਪੈਲੀ ਲੋਕਾਂ ਦੀ, ਤੇ ਉਹ ਦੇਖ ਲਓ ਵੀ ਉੱਪਰ ਪਈਆਂ ਤੱਕ ਆ ਗਈ ਉਹ, ਜਾਣੀ ਛੇ ਸੱਤ ਫੁੱਟ ਪਾਣੀ ਘੱਟੋ ਘੱਟ, ਜਾਣੀ ਦੀ ਕਈ ਥਾਈਂ ਤਾਂ ਇਦੋਂ ਵੀ ਵੱਧ ਹੋਊਗਾ, ਅੱਠ ਦਸ ਫੁੱਟ ਵੀ ਹੋਊਗਾ, ਤੇ ਨਹੀਂ ਛੇ ਸੱਤ ਫੁੱਟ ਪਾਣੀ ਦਾ ਘੱਟੋ ਘੱਟ ਆ ਸਾਰਾ ਵਾਹਣਾ 'ਚ ਇਹ। ਤਾਂ ਉਹ ਦੇਖ ਲਓ ਵੀ ਪੱਠੇ ਨਹੀਂ ਦਿੰਦੇ ਗੇ ਲੋਕਾਂ ਦੇ, ਚਰੀ ਮੱਕੀ ਸਭ ਵਿੱਚ ਹੀ ਆ ਇਹਦੇ। ਮੱਕੀਆਂ ਬਹੁਤ ਖੜੀਆਂ ਹਲੇ ਤੇ ਚਰੀ ਬਹੁਤ ਖੜੀ ਆ ਹਲੇ, ਪੱਠੇ ਸਾਰਾ ਕੁਝ ਡੁੱਬ ਗਿਆ। ਦੇਖ ਲਓ ਮੋਟਰਾਂ ਮਾਟਰਾਂ ਲੋਕਾਂ ਦੀਆਂ, ਕੋਠੀਆਂ ਵੀ ਡੁੱਬੀਆਂ ਪਈਆਂ। ਦੇਖ ਲਓ ਵੀ ਕੋਠੀਆਂ ਡੁੱਬੀਆਂ ਪਈਆਂ ਜਮਾਂ, ਇੰਨਾ ਹਾਲ ਮਾੜਾ, ਕੋਠੀਆਂ ਵੀ ਨਹੀਂ ਦੀਂਦੀਆਂ ਹੈਗੀਆਂ, ਹੋਰ ਤਾਂ ਦਿਸਣਾ ਹੀ ਕੀ ਆ। ਦੇਖ ਲਓ ਜਿੱਥੋਂ ਤੱਕ ਨਿਗਾਹ ਜਾਂਦੀ ਆ, ਇਹ ਪਿੰਡ ਬੁੱਟਰ ਕਲਾਂ ਜ਼ਿਲ੍ਹਾ ਮੋਗਾ ਦਾ ਇਹ। ਬਹੁਤ ਮਾੜਾ ਹਾਲ ਆ, ਬਾਹਲਾ ਨੁਕਸਾਨ ਹੋ ਗਿਆ ਫਸਲਾਂ ਦਾ। ਉਧਰੋਂ ਪਨੀਰੀ ਹੈ ਨਹੀਂ ਗੀ ਕਿਸੇ ਦੇ ਵੀ, ਜੇ ਕਿਹੜੇ ਕਿਸੇ ਏਰੀਏ 'ਚ ਕੋਈ ਪਨੀਰੀ ਹੋਵੇ ਤਾਂ ਵੀਰ ਦੱਸਿਓ, ਕਿਉਂਕਿ ਜਦੋਂ ਪਾਣੀ ਘਟੂਗਾ ਫੇਰ ਕੇ ਕੋਈ ਹੱਲ ਹੋਣਾ ਇਹਦਾ। ਜੇ ਕਿਸੇ ਏਰੀਏ 'ਚ ਪਨੀਰੀ ਹੋਵੇ ਤਾਂ ਵੀ ਦੱਸਿਓ ਕਿ ਵੀ ਖੜੀ ਹੋਵੇ, ਕਿਉਂਕਿ ਬਹੁਤ ਜ਼ਿਆਦਾ ਨੁਕਸਾਨ ਆ ਤੇ ਝੋਨੇ ਦਾ ਤੇ ਪੱਠੇ ਦਾ, ਜਾਂ ਪਸ਼ੂਆਂ ਦਾ ਔਖਾ ਹੋ ਜਾਣਾ, ਪੱਠੇ ਲੋਕਾਂ ਦੇ ਬਹੁਤ ਮਾੜਾ ਹਾਲ ਆ, ਵਿੱਚ ਉਵੇਂ ਹੀ ਖੜੇ ਆ। ਤੇ ਮੱਕੀ ਬਹੁਤ ਖੜੀ ਆ ਹਲੇ, ਵੱਢਣ ਵਾਲੀ ਸੀ ਮੱਕੀ, ਉਹ ਬਹੁਤ ਖੜੀ ਆ ਹਲੇ। ਤੁਸੀਂ ਦੇਖੋ ਵੀ ਕਿੱਥੋਂ ਤੱਕ ਵੀ ਕਿੰਨਾ ਹਾਲ ਮਾੜਾ ਇਹ, ਬਹੁਤ ਜ਼ਿਆਦਾ ਪਾਣੀ ਆ ਜਾਣੀ ਦੀ। ਇਹ ਬੁੱਟਰ ਏਰੀਏ ਦਾ ਹੈਗਾ ਵਾਹਣ ਤੇ ਬਹੁਤ ਜ਼ਿਆਦਾ ਨੁਕਸਾਨ ਆ ਜੀ। ਜੇ ਕਿਸੇ ਏਰੀਏ 'ਚ ਨਾ ਪਨੀਰੀ ਹੋਵੇ ਕਿਸੇ ਵੀ ਕੋਲੇ ਤੇ ਉਹ ਦੱਸਿਓ, ਕਿਉਂਕਿ ਹੁਣ ਇੱਧਰ ਸਾਡੇ ਤਾਂ ਪਨੀਰੀ ਕਿਸੇ ਕੋਲੇ ਹੈ ਨਹੀਂ ਗੀ। ਲੋਕਾਂ ਨੇ ਪਨੀਰੀ ਵਾਲੇ ਵਾਹਣ ਵੀ ਲਾਤੇ ਸੀ ਝੋਨੇ, ਤਾਂ ਕਰਕੇ ਤੇ ਪਨੀਰੀ ਵੀ ਹੈ ਨਹੀਂ ਗੀ ਕਿਸੇ ਕੋਲੇ। ਤੇ ਜੇ ਕਿਸੇ ਵੀਰ ਕੋਲੇ ਪਨੀਰੀ ਹੋਵੇ ਤਾਂ ਦੱਸਿਓ। ਆਹ ਦੇਖ ਲਓ ਰੋਡ ਦੀਆਂ ਬੰਨੀਆਂ ਨਾਲ ਲੱਗਿਆ ਫਿਰਦਾ ਆ ਕੇ ਪਾਣੀ।
ਬਹੁਤ ਮਾੜਾ ਹਾਲ ਆ, ਬੜਾ ਜ਼ਿਆਦਾ ਯਾਨੀ ਕਿ ਪਾਣੀ ਆ ਗਿਆ। ਤੁਸੀਂ ਦੇਖ ਲਓ ਵੀ ਕੱਲ੍ਹ ਵੀਡੀਓ ਪਾਈ ਸੀ ਤੇ ਉਦੋਂ ਵੀ ਵੱਧ ਗਿਆ ਪਾਣੀ, ਘਟਿਆ ਨਹੀਂ ਹਲੇ ਤੱਕ। ਕੋਠੀਆਂ ਦੇ ਦੇਖ ਲਓ ਵੀ ਕਿੱਥੋਂ ਤੱਕ ਪਾਣੀ, ਥੋੜ੍ਹੀਆਂ ਥੋੜ੍ਹੀਆਂ ਦੀਂਦੀਆਂ ਕੋਠੀਆਂ ਉੱਤੋਂ, ਤੇ ਕੋਠੀਆਂ ਵੀ ਨਹੀਂ ਦਿਸਦੀਆਂ ਹੈਗੀਆਂ। ਦੇਖ ਲਓ ਲੋਕਾਂ ਦੇ ਧੜਾਂ ਵੀ ਵਿੱਚ ਹੀ ਆ ਗਈਆਂ ਤੂੜੀ ਵਾਲੀਆਂ, ਦੇਖ ਲਓ ਧੜਾਂ ਲੁਕੀਆਂ ਪਈਆਂ। ਤੇ ਪੱਠੇ ਦਾ ਸਮਝ ਲਓ ਵੀ ਗਏ ਹੀ ਆ, ਝੋਨਾ ਵੀ ਖਤਮ ਹੋ ਗਿਆ ਸਾਰਾ ਬਿਲਕੁਲ ਹੀ। ਰੋਡ ਦੀ ਬੰਨੀ ਨਾਲ ਲੱਗਿਆ, ਦੇਖ ਲਓ ਲੋਕ ਥਾਂ ਥਾਂ ਤੇ ਇਹੀ ਦੇਖੀ ਜਾਂਦੇ ਆ ਖੜੇ ਪਾਣੀ ਹੋਈ, ਜਿੱਥੇ ਵੀ ਦੇਖ ਲਓ ਉੱਥੇ ਹੀ ਲੋਕ ਖੜੇ ਦੇਖਦੇ ਆ ਵੀ ਇੰਨਾ ਪਾਣੀ ਆ, ਇੰਨਾ ਮਾੜਾ ਹਾਲ ਆ ਬਾਹਲਾ ਜ਼ਿਆਦਾ। ਯਾਨੀ ਦੀ ਚਾਰ ਘੰਟੇ ਹੀ ਮੀਂਹ ਪਿਆ ਤੇ ਚਾਰਾਂ ਘੰਟਿਆਂ ਨੇ ਦੇਖ ਲਓ ਤੁਸੀਂ ਇਹ ਕੁਛ ਕਰਤਾ ਵੀ ਇੰਨਾ ਪਾਣੀ ਆ ਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਯਾਨੀ ਕਿ ਇਹ ਮੋਗੇ ਜ਼ਿਲ੍ਹੇ ਦਾ ਬੁੱਟਰ ਪਿੰਡ ਆ ਇਹ, ਬੁੱਟਰ ਕਲਾਂ, ਮੋਗਾ ਬਰਨਾਲਾ ਰੋਡ ਤੇ ਆ ਬੁੱਟਰ ਕਲਾਂ। ਤੇ ਬੜਾ ਨੁਕਸਾਨ ਹੋ ਗਿਆ ਜੀ ਲੋਕਾਂ ਦਾ। ਇੱਥੇ ਦੋਧਰ ਵਾਲਾ ਪਾਣੀ ਢੁੱਡੀ ਕੇ ਮੱਦੋ ਕੇ ਸਾਰਾ ਪਾਣੀ ਇੱਧਰ ਹੀ ਆਉਂਦਾ। ਉੱਧਰੋਂ ਤਖਾਨ ਵੱਧ ਝੰਡਿਆਣਾ ਜਿੰਨਾ ਵੀ ਪਾਣੀ ਆ ਸਾਰਾ ਇੱਧਰ ਹੀ ਆਇਆ। ਇਹ ਰੋਡ ਵਾਲਿਆਂ ਨੇ ਪੁਲੀਆਂ ਛੋਟੀਆਂ ਨੱਪੀਆਂ ਤੇ ਉਧਰੋਂ ਬੁੱਟਰ ਪਿੰਡ ਦੇ ਜਿੰਨੇ ਛੱਪੜ ਸੀਗੇ ਸਾਰੇ ਭਰ ਕੇ ਤੇ ਸਮਝ ਲਓ ਪਿੰਡ 'ਚ ਵੜਿਆ ਪਿਆ ਪਾਣੀ, ਇੰਨਾ ਪਾਣੀ ਹੈ, ਬਹੁਤ ਜ਼ਿਆਦਾ ਨੁਕਸਾਨ ਹੋਇਆ। ਹਾਂਜੀ, ਮੋਗਾ ਬਰਨਾਲਾ ਰੋਡ, ਪਿੰਡ ਬੁੱਟਰ ਕਲਾਂ ਜੀ, ਬਹੁਤ ਜ਼ਿਆਦਾ ਨੁਕਸਾਨ ਹੋਇਆ ਜੀ। ਤੇ ਪਨੀਰੀ ਦਾ ਮੇਰਾ ਵੀਰ ਜਿਹੜੇ ਏਰੀਏ 'ਚ ਪਨੀਰੀ ਹੋਏ ਤੇ ਦੱਸਿਓ, ਹੋਰ ਘੱਟ ਜੂ ਦੋ ਚੌਂ ਦਿਨਾਂ 'ਚ ਪਾਣੀ, ਫਿਰ ਆਪਦਾ ਕੋਈ ਜਿਹੜੇ ਵੀਰ ਹੁਣ ਮਾਮਲੇ ਤੇ ਪੈਲੀ ਆ, ਇਹਨਾਂ ਨਾਲ ਮਾਮਲਾ ਤੇ ਉਹ ਆਪਦਾ ਕੋਈ ਹੱਲ ਕਰ ਲੈਣਗੇ, ਕੋਈ ਪਛੇਤਾ ਝੋਨਾ ਕੋਈ ਬਾਸਮਤੀ ਲਾ ਕੇ। ਤੇ ਜਿਹੜਾ ਵੀ ਮੇਰੇ ਵੀਰ ਕੋਲੇ ਕਿਸੇ ਏਰੀਏ 'ਚ ਪਨੀਰੀ ਹੋਈ ਤੇ ਦੱਸਿਓ। ਠੀਕ ਹੈ ਜੀ।